ਤਾਸੀ ਗਰਾਹ ਕਰਤੀ ਧਤੀਜਾ ਮੇਰੇ ਵੱਡੇ ਭਰਾ ਦਾ ਬੰਦ ਕੋ ਕਿਸ ਤਰ੍ਹਾਂ ਆਉਂਦੀ ਜਾਂਦਾ ਪੂਨਤ ਜਾਂਦਾ ਐ ਅਮਰਸਰ ਜਾਂਦਾ ਪੀਟੀ ਕਰਨਾ ਉਥੋਂ 4:00 ਵਜੇ ਆ ਗਿਆ ਸਾਨੂੰ ਸਵੇਰੇ ਕਹਿੰਦਾ ਵੀ ਮੈਂ ਜਾਣਾ ਵਾ ਨਾਲ ਕੇ ਸਾਡੇ ਨਾਨਕੇ ਜਾਣਾ ਆਪਣੇ ਡੈਡੀ ਦੇ ਨਾਨਕੇ ਉੱਥੇ ਪ੍ਰੇਮ ਬੜਾ ਕਰਦੇ ਤੇ ਜਾਂਦਾ ਅੱਗੇ ਵੀ ਜਲ ਜਾਂਦਾ 4 ਵਜੇ ਆ ਗਿਆ ਤੇ ਆਣ ਕੇ ਮੁੜ ਕੇ ਫੇਰ ਘਰ ਨਹੀਂ ਆਇਆ ਇੱਕ ਵਾਰ ਅਮਰਸਰੋਂ ਆ ਗਿਆ ਦੋਵੇਂ ਮੁੰਡੇ ਫੇਰ ਕੋਰ ਜਾਂਦਾ ਸੀ ਇਕੱਠੇ ਆਏ ਉਹਨੂੰ ਘਰ ਛੱਡ ਕੇ ਫੇਰ ਫੜੇਗੜ ਚ ਲੱਗ ਗਿਆ ਵਾ ਘਰ ਨਹੀਂ ਆਇਆ ਮੁੜ ਕੇ ਗੋਲਪਨ ਮੋਟਸਰ ਲੈ ਕੇ ਵਟਾ ਕੇ ਮੁੰਡੇ ਨਾਲ ਚੱਲ ਗਿਆ 9:00 ਤੋਂ 9 ਵਜੇ ਸਾਨੂੰ ਫੋਨ ਆਇਆ ਰਾਤੀ ਰਾਤੀ ਇਹ ਇਹ ਕਿਹੜੇ ਪਿੰਡ ਜਾਣਿਆ ਜਾਣਾ ਇਹਨੇ ਬੱਲੀ ਬੰਦ ਬੰਦ ਕਰਾ ਹਾਂਜੀ ਬੋਲਟ-ਮੋਟਰਸਾਈਕਲ ਬੋਲਟ-ਮੋਟਰਸਾਈਕਲ ਫੋਨਾਂ ਨੂੰ ਆਇਆ ਇਹਦੀ ਮੰਮੀ ਉਹਦੇ ਫੋਨ ਤੇ ਫੋਨ ਕੀਤਾ ਕਿਸੇ ਨੇ ਇਹ ਬੱਚਾ ਤੁਹਾਡਾ ਕੀ ਲੱਗਦਾ ਵਾ ਮੈਂ ਬੇਟਾ ਮੇਰਾ ਉਹਨੇ ਵੀ ਟ੍ਰੈਕਸੀਡੈਂਟ ਹੋ ਗਿਆ ਵਾ ਇਹਦਾ ਸੋਈਆਂ ਮੰਡੀ ਦੇ ਉਰਲੇ ਬੰਨੇ ਜਿਹੜੀ ਮੀਟੀ ਹੈ ਉਹ ਤੜਕ ਮੁੜਦੀ ਹੈ ਉੱਥੇ ਥਾਰ ਗੱਡੀ ਦੇ ਵੱਜਾ ਨੇ ਦਵਾ ਦਾ ਥਾਰ ਨੇ ਟੱਕਰ ਮਾਰੀ ਥਾਰ ਗੱਡੀ ਦਾ ਵੱਜਾ ਅਗਲੇ ਬੰਨੇ ਵੱਜਾ ਪਤਾ ਨਹੀਂ ਉੱਥੇ ਮੋੜ ਤੇ ਹੋਇਆ ਵਾ ਸੜੀ ਬੜੀ ਹੋ ਗਈ ਮੋਟਰਸਾਈਕਲ ਨੂੰ ਦੇ ਅੱਗ ਲੱਗੀ ਬਿਲਡਰ ਨੂੰ ਉਹ ਲੋਕ ਕਮੇਟੀ ਮੁੱਟੀ ਪਾ ਦਿਆ ਨੂੰ ਮਜਾਇਆ ਏ ਥੋੜਾ ਉੱਚਾ ਚੁੱਕ ਕੇ ਬਲੇ ਨੂੰ ਵੱਜਾ ਸਸੇ ਫੇਰ ਦੇ ਯਾਤਰ ਲੈ ਲੈ ਲੋਕਾਂ ਚੁੱਕਿਆ ਪਰ ਪਤਾ ਨਹੀਂ ਉਹ ਗੱਡੀ ਵਾਲੇ ਨਾਲ ਹੀ ਗਿਆ ਨਹੀਂ ਗੱਡੀ ਤੇ ਉੱਥੇ ਹੀ ਮੁੜ ਗਏ ਜਿੰਨੇ ਜਿੱਦ ਨੂੰ ਅਸੀਂ ਗਏ ਆ ਫਰ ਮੇਰੇ ਜਾਂਦਿਆਂ ਨੂੰ ਤੇ ਖਤਮ ਹੀ ਲੱਗੀ ਹਸਪੀਟਲ ਨੀਲ ਕੰਠਾ ਹਸਪੀਟਲ ਹੀ ਉਹਦੇ ਬਾਹਰ ਹੀ ਅੰਦਰ ਤੇ ਨਹੀਂ ਚਲ ਬਾਹਰ ਹੀ ਕਹਤਾ ਬਾਹਰ ਹੀ ਜਾਂ ਸਾਡੇ ਜਾਂਦਿਆਂ ਨੂੰ ਤੇ ਬਾਹਰ ਹੀ ਅੰਦਰ ਫਰ ਗੱਡੀ ਵਾਲੇ ਕੌਣ ਖਾਰ ਗੱਡੀ ਵਾਲੇ ਜਿਹੜੇ ਉਹ ਉਦੋਂ ਤੱਕ ਤੇ ਅਣ ਪਛਾਤੇ ਸੀ ਹੁਣ ਅੱਜ ਪਤਾ ਲੱਗਾ ਵੀ ਉਹ ਕੋਈ ਲਹਿਰ ਕੇ ਬੰਦਿਆ ਉਸੋਂ ਦੇ ਜਾਂਦਾ ਸੀ ਪੀਟੀ ਦੀ تیاری ਕਰਦਾ ਸੀ ਪੀਟੀ ਦੀ ਕਰਦਾ ਸੀ ਥੋੜਾ ਪੜ੍ਹਾਈ ਤੇ ਵੀ ਕਰੀ ਜਾਂਦਾ ਮੈਂ ਥੋੜਾ ਕਹਿ ਆਵਾਜ਼ ਮੈਂ ਲਗਭਗ 10ਵੀਂ ਕੀਤੀ ਉਤਰਾਂ ਦੇ ਉਹ ਰਿਜ਼ਲਟ ਆ ਆ ਕਹਿੰਦਾ ਮੈਂ ਪੀਟੀ ਕਰਨੀ ਆ ਮੈਂ ਹਜੇ ਤੇ ਮੈਂ ਬੜਾ ਕਹਿੰਦਾ ਨਹੀਂ ਚਾਚਾ ਮੇਰੇ ਕੋਲ ਸਮਾਂ ਹੀ ਹੋਣੀ ਆ ਮੈਂ ਸਾਲ ਚ ਸਮਾਂ ਹੀ ਕਰਨੀ ਆ ਇਹ ਕਿਹਾ ਕਰ ਲਾ 10 ਦਿਨ ਪਹਿਲਾਂ ਰਿਜ਼ਲਟ ਆਇਆ ਦੱਸ 10 ਦਿਨ ਪਹਿਲਾਂ ਰਿਜ਼ਲਟ ਆਇਆ 81% ਨੰਬਰ ਆਏ ਆ ਇਹ ਉਹ ਕਿੱਥੇ ਪੜਦਾ ਸੀ ਪਲੱਸ 1 ਇਹ ਅਜੇ ਪਉਣਾ ਹੀ ਗੋਲਡਨ 뷰 ਪੜਦਾ ਸੀ ਅੱਗੇ ਵੀ ਅੱਛਾ ਅੱਛਾ ਦਾਖਲਾ ਲੈਣਾ ਸੀ ਹਾਂ ਜੀ ਪਲੱਸ 1 ਚ ਦਾਖਲਾ ਲੈਣਾ ਹੀ ਅਜੇ ਉਸ ਸਮੇਂ ਨੂੰ ਕੁਝ ਹੋਰ ਹੀ ਮਨਜ਼ੂਰ ਚਰਨਜੀਤ ਸਿੰਘ ਪੰਚਸੰਗਰਾਏ ਤੋਂ ਜਿਹੜੀ ਇਹ ਦੁੱਖदाई ਖਬਰ ਹੋਈ ਆ ਸਾਡਾ ਛੋਟਾ ਵੀਰ ਆ ਸਾਡਾ ਭਰਾਵਾਂ ਵਰਗਾ ਸਾਡੇ ਨਾਲ ਹੀ ਰਹਿੰਦਾ ਸੀ ਕਾਂਦੇ ਪਿੰਦੇ ਇਕੱਠੇ ਰਹੇ ਅਸੀਂ ਜਰਾ ਤੇ ਅੰਮ੍ਰਿਤਸਰ ਜਾ ਰਹੇ ਆ ਅਸੀਂ ਤਾਂ ਤੇ ਰਸਤੇ ਵਿੱਚ ਸੋਈਆਂ ਲੱਗੇ ਤੇ ਅਗੋਂ ਥਾਰ ਗੱਡੀ ਆਉਣੀਏ ਤਾਂ ਉਹਨਾਂ ਦੇਖਿਆ ਨਹੀਂ ਆ ਮਤਲਬ ਤੇਜ਼ ਹੀ ਗੱਡੀ ਤੇ ਇਹਦਾ ਜਿਹੜਾ ਕਿ ਤੁਸੀਂ ਜਾਣ ਤੋਂ ਹੱਥ ਤੋਂ ਬੈਠਾ ਵਿਚਾਰਾ ਸਾਡਾ ਛੋਟਾ ਵੀਰ ਥਾਰ ਗੱਡੀ ਵਾਲਾ ਥਾਰ ਵਾਲੇ ਨੂੰ ਪਤਾ ਕੀਤਾ ਕੋਈ ਬਟਾਲੇ ਵਾਲੀ ਸਾਈਡ ਦੇ ਨੇ ਉੱਥੇ ਲੱਗੀ ਆ ਗਾਣੇ ਲੱਗੀ ਆ ਇੱਥੇ ਖਾਣੇ ਲੱਗੀ ਆ ਤੁਹਾਡੇ ਬਹੁਤ ਜ਼ਿਆਦਾ ਨਕਸਾਂ ਦਾ ਬਹੁਤ ਜ਼ਿਆਦਾ ਪਰਵਾਰ ਨੂੰ ਬਹੁਤ ਤੁੰਗਾ ਸਦਮਾ ਆਈ ਅੱਜ ਆਹ ਕਿ ਦਸਵੀਂ ਪਾਸ ਆ ਆ ਦਸਵੀਂ ਪਾਸ ਕਰਕੇ ਜੇ ਤੇ ਹੁਣ ਥੋੜੇ ਦਿਨ ਹੋਇਆ ਰਿਜ਼ਲਟ ਹੋਇਆ ਹੀ ਪਾਸ ਆਈ ਅੰਦਾਜ਼ੀ ਮੈਂ ਅੰਮ੍ਰਿਤਸਰ ਜਾਣਾ ਮੇਰੀ ਸਟੱਡੀ ਥੋੜੀ ਵੀਕ ਆ ਤੇ ਮੈਂ ਪੀ.ਟੀ. ਕਰਨੀ ਆ ਤਾਂ ਮੇਰੀ ਸਾਲ ਤੋਂ ਉਹਨੂੰ ਮੈਂ ਸੈੱਟ ਹੋਣਾ ਮਹਾ ਮੇਰੀ ਸਟੱਡੀ ਹੋਣੀ ਆ ਕੰਪਲੀਟ ਤੇ ਮੈਂ ਅੰਮ੍ਰਿਤਸਰ ਜਾਂਦਾ ਸੀ ਤੇ ਰਸਤੇ ਸੀ ਵਿਚਾਰ ਨੂੰ ਦਿਲੇ ਫੇਰ ਹਾਂਜੀ ਉਹਦੇ ਕਲਾਸ ਲਾ ਕੇ ਆ ਰਿਹਾ ਸੀ ਉਹਦੇ ਬਾਅਦ ਸ਼ਾਮੀ ਇਹਨਾਂ ਦੇ ਰਿਸ਼ਤੇਦਾਰ ਨੇ ਇਹਦੇ ਪਿਤਾ ਜੀ ਦੇ ਨਾਨਕੇ ਨੇ ਇੱਥੇ ਬੱਲ ਉਹਨਾਂ ਦੇ ਪੋਤਰਾ ਐ ਇਹਨਾਂ ਦਾ ਚਾਹ ਲੋਤਾ ਉਥੇ ਉਹਨਾਂ ਨੇ ਬੁਲਾਇਆ ਵੀ ਚਲ ਕੋਈ ਨਹੀਂ ਆ ਜਾ ਇੱਥੇ ਮਤਲਬ ਬੈਨੇ ਆ ਕਿੱਥੇ ਕੀ ਕਰਦੇ ਆ ਖੁਸ਼ੀ ਮਨਾਉਂਦੇ ਆ ਲੇਕਿਨ ਖੁਸ਼ੀਆਂ ਵਿਚਾਰਾ ਮਨਾ ਨਹੀਂ ਪਾਇਆ ਪਹੁੰਚ ਨਹੀਂ ਪਾਇਆ ਹਾਂਜੀ ਉਹ ਵੀ ਨਾਲ ਹੀ ਉਥੇ ਫੜੇ ਗਏ ਨੇ ਉਹ ਵੀ ਚੱਲਣ ਦੀ ਐ ਕਾਰਵਾਈ ਹਾਂਜੀ ਇਹ ਮੇਰਾ ਸਤੰਸਮਰ ਆਪ ਤੁਹਾਡੇ ਨਾਲ ਤੇ ਨਾ ਮੇਰਾ ਪਤੀ ਜਨ ਲਗਦਾ ਹੈ ਮੰਡਾ ਜੀ ਦੀ ਜਥ ਹੋਈ ਆ ਉਹੀ ਹੀ ਕਹਾ ਹੈ ਮਰ ਸਰ ਪਰਦਾ ਹੈ ਹਮਰ ਸਰ ਪੜਨ ਜਾਂਦਾ ਹੈ ਰਸਤੇ ਤੇ ਜਾਂਦਾ ਹੈ ਕਿਤੇ ਖਾਰਕਾਰ ਵਾਲੇ ਅਸਾਂ ਨਾ ਕੀਤਾ ਹੋ ਸਕਦਾ ਇਹੋ ਹੀ ਕਹਿ ਸਕਦੇ ਆ ਜਿਆਦਾ ਸਕੇਟੇ ਹੋ ਕੇ ਨਾਲ ਐਕਸੀਡੈਂਟ ਹੋ ਕੇ ਮੌਕੇ ਤੇ ਉਹਨਾਂ ਦੀ ਡੈਥ ਹੋ ਗਈ ਆ ਖਲਦੀ ਡੈਥ ਹੋਈ ਆ ਹੁਣ ਸਾਰਨੇ ਪੋਸਟ ਮਾਰਨ ਵਾਸਤੇ ਲਿਖਣ ਆ ਹੁਣ ਮਾਰਕ ਨੂੰ ਲੋ ਮਨਜ਼ੂਰੀ ਉਹਨਾਂ ਚੰਗਾ ਲੱਗਦਾ ਉਹ ਕੋਈ ਹੋਣਾ ਹੈ ਪਰ ਬਹੁਤ ਮਾੜੀ ਗੱਲ ਹੋਈ ਆ ਚੰਗਾ ਨਹੀਂ ਹੋਇਆ ਕੋਈ ਮਾਲਕ ਨੂੰ ਮਨਜ਼ੂਰ ਨਹੀਂ ਹੋਇਆ